ਸੋ Ludhiana ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ ਦੇ ਵਿੱਚ ਬਲਾਸਟ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਇੱਕ ਕਰਮਚਾਰੀ ਦੀ ਮੌਤ ਵੀ ਇਸ ਘਟਨਾ ਦੇ ਵਿੱਚ ਹੋ ਗਈ ਹੈ। ਉੱਥੇ ਹੀ ਪੰਜ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਸੋ ਜ਼ਖਮੀਆਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹਾਦਸੇ ਨੂੰ ਲੈ ਕੇ ਰਘੁਨਾਥ ਚੌਂਕੀ ਇੰਚਾਰਜ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਹਾਦਸਾ ਬੁੱਧਵਾਰ ਦੇਰ ਰਾਤ ਨੂੰ ਵਾਪਰਿਆ। ਉਹਨਾਂ ਨੂੰ ਸੂਚਨਾ ਮਿਲੀ ਸੀ ਏਅਰ ਹੀਟਰ ਦੇ ਵਿੱਚ ਗੈਸ ਬਣਨ ਕਾਰਨ ਇਹ ਬਲਾਸਟ ਹੋਇਆ ਹੈ, ਧਮਾਕਾ ਹੋਇਆ ਹੈ ਅਤੇ ਅੱਗ ਲੱਗ ਗਈ ਹੈ। ਉਹਨਾਂ ਨੇ ਦੱਸਿਆ ਫਾਇਰ ਬ੍ਰਿਗੇਡ ਨੇ ਅੱਗ ਬੁਝਾ ਦਿੱਤੀ ਹੈ। ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਪੰਜ ਜ਼ਖਮੀ ਦੱਸੇ ਜਾ ਰਹੇ ਨੇ। ਸੋ ਜ਼ਖਮੀਆਂ ਦੀ ਪਹਿਚਾਣ ਵੀ ਹੋ ਚੁੱਕੀ ਹੈ। ਉੱਥੇ ਮ੍ਰਿਤਕ ਕਰਮਚਾਰੀ ਦੀ ਪਹਿਚਾਣ ਕੁਨਾਲ ਜੈਨ ਦੇ ਰੂਪ ਦੇ ਵਿੱਚ ਹੋਈ ਹੈ। ਉਹ ਹੈਬੋਵਾਲ ਦਾ ਰਹਿਣ ਵਾਲਾ ਹੈ। ਉਸ ਦੀ ਉਮਰ 42 ਸਾਲ ਸੀ। ਉਸ ਦੀ ਪਤਨੀ ਵੀ ਇਸੇ ਪਲਾਂਟ ਦੇ ਵਿੱਚ ਕੰਮ ਕਰਦੀ ਹੈ ਤੇ ਹਾਦਸਾ ਹੈ ਜਿਹੜਾ ਬੇਹੱਦ ਖਤਰਨਾਕ ਸੀ। ਲੋਕ ਆਸ-ਪਾਸ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੀ ਵੇਖਣ ਨੂੰ ਮਿਲ ਰਿਹਾ ਸੀ। ਸੋ ਦੱਸ ਦਈਏ ਕੁਨਾਲ ਜੈਨ ਨੂੰ ਲੈ ਕੇ ਉਸਦੇ ਦੋਸਤ ਸੁਧੀਰ ਜੈਨ ਨੇ ਕਿਹਾ ਕਿ ਰਾਤ ਨੂੰ ਉਹ ਸਾਰੇ ਇੱਕ ਬਰਥਡੇ ਪਾਰਟੀ ਦੇ ਵਿੱਚ ਸਨ। ਇਸੇ ਦੌਰਾਨ ਹੀ ਉਹਨਾਂ ਨੂੰ ਫੋਨ ਆਉਂਦਾ ਹੈ। ਰਾਤ ਨੂੰ ਮੈਨੇਜਰ ਨੇ ਪਲਾਂਟ ਦੇ ਵਿੱਚ ਬੁਲਾਇਆ। ਉਹਨਾਂ ਨੇ ਦੱਸਿਆ ਉਸ ਨੂੰ ਕਿਹਾ ਗਿਆ ਪਲਾਂਟ ਦਾ ਬੋਇਲਰ ਚੈੱਕ ਕਰਨਾ ਹੈ। ਉਸ ਦੀ ਛੁੱਟੀ ਸੀ। ਆਫ ਡਿਊਟੀ ਹੋਣ ਦੇ ਬਾਵਜੂਦ ਵੀ ਉਸ ਨੂੰ ਬੁਲਾਇਆ ਗਿਆ। ਪਲਾਂਟ ਦੇ ਵਿੱਚ 450 ਕਿਲੋ ਵਾਲੇ ਸਿਲੰਡਰ ਹੁੰਦੇ ਨੇ ਅਤੇ ਵਿਸ਼ਵਕਰਮਾ ਪੂਜਾ ਤੋਂ ਬਾਅਦ ਰਾਤ ਨੂੰ ਉਹਨਾਂ ਨੇ ਪਲਾਂਟ ਦਾ ਟ੍ਰਾਇਲ ਲੈਣਾ ਸੀ। ਟ੍ਰਾਇਲ ਲੈ ਰਹੇ ਸਨ ਕਿ ਉਸੇ ਵੇਲੇ ਹੀਟਰ ਪਲਾਂਟ ਦੇ ਵਿੱਚ ਹੈ ਜਿਹੜਾ ਬਲਾਸਟ ਹੋ ਗਿਆ। ਸੋ ਇਸ ਸਾਰੀ ਘਟਨਾ ਤੋਂ ਬਾਅਦ ਹੁਣ ਜ਼ਖਮੀਆਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ ਅਤੇ ਉਸ ਦੇ ਪਰਿਵਾਰ ਨੂੰ ਪੂਰਾ ਸਹਿਯੋਗ ਦਿੱਤਾ ਜਾਵੇ। ਉਹਨਾਂ ਨੇ ਦੱਸਿਆ ਕਿ ਪਾਰਟੀ ਚੱਲ ਰਹੀ ਸੀ, ਪਾਰਟੀ ਦੇ ਦੌਰਾਨ ਉਸ ਨੂੰ ਫੋਨ ਹੁੰਦਾ ਹੈ ਅਤੇ ਉਸ ਨੂੰ ਬੁਲਾਇਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵੀ ਵਾਪਰਦੀ ਹੈ। ਸੋ ਇਸ ਮਾਮਲੇ ਦੇ ਵਿੱਚ ਜਾਂਚ ਦੀ ਮੰਗ ਵੀ ਕੀਤੀ ਜਾ ਰਹੀ ਹੈ। ਸੋ ਲੁਧਿਆਣੇ ਤੋਂ ਇੱਕ ਵੱਡੀ ਖਬਰ ਹੈ, ਵੇਰਕਾ ਪਲਾਂਟ ਦੇ ਵਿੱਚ ਹੈ ਜਿਹੜਾ ਬਲਾਸਟ ਹੋ ਗਿਆ, ਜਿਸ ਕਾਰਨ ਇੱਕ ਕਰਮਚਾਰੀ ਦੀ ਮੌਤ ਅਤੇ ਪੰਜ ਦੇ ਜ਼ਖਮੀ ਹੋਣ ਦੀ ਖਬਰ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਅਤੇ ਅਮਿਤ ਥਾਪੜ ਦੀ ਰਿਪੋਰਟ।
ਜਗਪਾਲ ਸਿੰਘ ਹੈ ਜੀ।
ਕਿਰਪਾਲ ਜੀ, ਕਿਹੜੀ ਜਗ੍ਹਾ ਤੇ ਹਾਦਸਾ ਵਾਪਰਿਆ ਹੈ?
ਇਹ ਜੀ ਆਪਣੇ ਏਅਰ ਹੀਟਰ ਕਹਿੰਦੇ ਆ ਜੀ ਇਹਨਾਂ ਨੂੰ, ਏਅਰ ਹੀਟਰ।
ਕਿਹੜੀ ਜਗ੍ਹਾ ਤੇ ਹਾਦਸਾ ਵਾਪਰਿਆ ਹੈ?
ਨਹੀਂ, ਇਹ ਹਾਦਸਾ ਵੇਰਕਾ ਮਿਲਕ ਪਲਾਂਟ Ludhiana ਜੀ, ਏਅਰ ਹੀਟਰ ਆ ਜੀ, ਗਰਮ ਹਵਾ ਦਿੰਦੇ ਆ ਆਪਾਂ, ਪਾਊਡਰ ਬਣਾਉਂਦੇ ਆ ਸੁੱਕਾ, ਉੱਥੇ ਵਾਪਰਿਆ ਜੀ।
ਅੱਛਾ, ਕਿੰਨੇ ਬੰਦਿਆਂ ਦੀ ਮੌਤ ਹੋਈ, ਕਿੰਨੇ?
ਇੱਕ ਦੀ ਡੈਥ ਹੋਈ ਆ ਜੀ, ਕੁਨਾਲ ਜੈਨ ਦੀ ਡੈਥ ਹੋਈ ਆ, ਪੰਜ ਜ਼ਖਮੀ ਆ ਜੀ ਹੋਰ।
ਅੱਛਾ, ਕਿਹਾ ਜਾ ਰਿਹਾ ਕਿ ਉਹ ਛੁੱਟੀ ਤੇ ਸੀਗਾ ਤੇ ਉਹਨੂੰ
ਨਹੀਂ, ਛੁੱਟੀ ਤੇ ਤਾਂ ਸਾਹਿਬ ਗੱਲ ਇਹ ਆ ਵੀ ਹੁਣ ਸਾਨੂੰ ਵੀ ਰਾਤ ਨੂੰ 12 ਵਜੇ ਬੁਲਾ ਲੈਂਦੇ ਆ, ਮੇਰੀ ਮਕੈਨੀਕਲ ਲਾਈਨ ਆ, 12 ਵਜੇ ਵੀ ਬੁਲਾ ਲਿਆ, 1 ਵਜੇ ਵੀ ਬੁਲਾ ਲਿਆ, ਉਹਦਾ ਆਉਣਾ ਹੀ ਪੈਣਾ ਜੀ।
ਕਿੰਨੇ ਕੁ ਵਜੇ?
ਇਹ 10:30 ਦੀ ਗੱਲ ਆ ਜੀ, 10 ਵਜੇ ਫੋਨ ਗਿਆ, ਹੈਬੋਵਾਲ ਰਹਿੰਦਾ ਸੀਗਾ ਜੀ, 10:30 ਆ ਗਿਆ ਜੀ।
ਲੱਗਦਾ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ, ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਛੁੱਟੀ ਵਾਲੇ ਦਿਨ ਬੁਲਾਇਆ ਗਿਆ।
ਉਹ ਨਹੀਂ ਨਹੀਂ, ਉਹ ਬੇਬੁਨਿਆਦ ਆ ਜੀ। ਡਿਊਟੀ ਹੁਣ ਤੁਸੀਂ ਕਿਤੇ ਸਰਕਾਰੀ ਨੌਕਰੀ ਕਰਦੇ ਹੋ, ਤੁਹਾਨੂੰ 12 ਵਜੇ 1 ਵਜੇ ਬੁਲਾ ਲੈਣ ਤਾਂ ਜਾਣਾ ਹੀ ਪੈਣਾ ਜੀ ਤੁਹਾਨੂੰ, ਇਹ ਨਹੀਂ।
ਪੱਕਾ ਕਰਮਚਾਰੀ ਸੀ ਉਹ?
ਪੱਕਾ ਸੀ ਹਾਂ।
ਅੱਛਾ, ਹੁਣ ਟੀਮਾਂ ਜਾਂਚ ਪੜਤਾਲ ਦੇ ਲਈ ਕਰ ਰਹੀਆਂ ਨੇ, ਕਿਤੇ ਨਾ ਕਿਤੇ ਗਠਨ ਜਿਹੜਾ ਕੀਤਾ ਗਿਆ ਟੀਮਾਂ ਦਾ ਵੀ ਇਹ ਕਿੱਦਾਂ ਹਾਦਸਾ ਵਾਪਰਿਆ ਹੈ?
ਨਹੀਂ, ਜੀਐਮ ਸਾਹਿਬ ਗੇੜਾ ਦੇ ਗਈ, ਬਾਕੀ ਮੀਟਿੰਗ ਬੈਠੂਗੀ।
ਅੱਛਾ, ਕੀ ਇਹਦੇ ਚ ਹੁੰਦਾ ਕੀ ਹੈ, ਮਤਲਬ ਚੈੱਕ ਜਿਹੜਾ ਟੈਕਨੀਕ?
ਇਹਦੇ ਚ ਗੈਸ ਤੇ ਚੱਲਦਾ ਹੀ, ਪਹਿਲਾਂ ਕਾਲਾ ਤੇਲ ਤੇ ਚੱਲਦੇ ਸੀ। ਏਅਰ ਹੀਟਰ ਕਹਿ ਦਿੰਦੇ ਆ, ਗਰਮ ਹਵਾ ਬਣਦੀ ਹੈ ਇਹ ਚ। ਗਰਮ ਹਵਾ ਆਪਾਂ ਪਾਊਡਰ ਨੂੰ, ਦੁੱਧ ਨੂੰ ਦਿੰਦੇ ਆ, ਡੈਕਸ ਘੁੰਮਦੀ ਆ 5600 ਚੱਕਰ ਮਿੰਟ ਦਾ ਡੈਕਸ ਦਾ। ਉਹ ਦੁੱਧ ਜਾਂਦਾ ਜਾਂ ਉਹਦੀ ਸਪਰੇਅ ਹੁੰਦੀ ਆ, ਇਧਰੋਂ ਗਰਮ ਹਵਾ ਪਾਊਡਰ ਬਣ ਕੇ ਡਿੱਗੀ ਜਾਂਦਾ ਇਹਦੇ ਥੱਲੇ।
ਅੱਛਾ, ਉਹਨੂੰ ਚੈੱਕ ਕਰ ਰਹੇ ਸੀ?
ਹਾਂ ਜੀ ਹਾਂ, ਦੁੱਧ ਵੱਧ ਗਿਆ ਹੋਣਾ ਜੀ ਦੀਵਾਲੀ ਕਰਕੇ। ਦੀਵਾਲੀ ਤੋਂ ਬਾਅਦ ਤਾਂ ਸਾਡੇ ਕੋਲ ਵੈਸੇ ਹੀ ਦੁੱਧ ਵੱਧ ਜਾਂਦਾ ਵਾ। ਉਹ ਪਾਊਡਰ ਪਲਾਂਟ ਚਲਾਉਣਾ ਸੀਗਾ, ਉਹਦੇ ਕਰਕੇ ਬੁਲਾਇਆ ਗਿਆ ਜੀ। ਬਾਕੀ ਜੋ ਪ੍ਰਮਾਤਮਾ ਨੂੰ ਹੋਣਾ ਉਹਦਾ, ਹੁਣ ਹਾਥੀ ਤੇ ਬੈਠੇ ਨੂੰ ਕੁੱਤਾ ਵੱਢ ਲੈਂਦਾ, ਜਦ ਆ ਲੱਗੀ ਫਿਰ ਤਾਂ।
ਬਾਕੀ ਕਰਮਚਾਰੀਆਂ ਦੇ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਬਣ ਗਿਆ ਸੀ ਜਦੋਂ ਬੋਇਲਰ ਫਟਿਆ?
ਕਿਵੇਂ? ਹਾਂ ਜੀ ਹਾਂ, ਉਹ ਤਾਂ ਮੇਨ ਗੇਟ ਤੱਕ ਇਹ ਹੋ ਗਿਆ ਵੀ ਪਤਾ ਨਹੀਂ ਕੀ ਧਮਾਕਾ, ਐਡਾ ਬਲਾਸਟ ਹੋਇਆ।
नाम है जी आपका?
ਦਲਜੀਤ ਸਿੰਘ ਸਰ।
दलजीत जी, कहाँ पर काम करते हो आप?
ਮੈਂ ਇੱਥੇ ਵੇਰਕਾ ਮਿਲਕ ਪਲਾਂਟ।
अच्छा, क्या हुआ हादसा यहाँ पर?
ਵਿਸ਼ਵਕਰਮਾ ਡੇ ਵਾਲੇ।
ਇਹ ਕੱਲ ਵਿਸ਼ਵਕਰਮਾ ਡੇ ਸੀਗਾ ਜੀ, ਵਿਸ਼ਵਕਰਮਾ ਡੇ ਮਨਾਇਆ ਕੱਲ ਤੇ ਕਰਨਾਲ ਜੀ ਵੀ ਕੱਲ ਡਿਊਟੀ ਆਈ ਸੀ, ਜਿਹਨਾਂ ਦੀ ਡੈਥ ਹੋਈ ਆ। ਤੇ ਫਿਰ ਇਹਨਾਂ ਨੂੰ ਰਾਤ ਨੂੰ ਐਮਰਜੈਂਸੀ ਜਦੋਂ ਇਹ ਚਾਲੂ ਕਰਨਾ ਸੀਗਾ, ਉਦੋਂ ਬੁਲਾਇਆ ਗਿਆ ਜੀ।
अच्छा, क्या हादसा क्या हुआ क्या?
ਹਾਦਸਾ ਫਿਰ ਇਹ ਬੋਇਲਰ ਫਟਿਆ ਜੀ ਇਹਦਾ, ਜੋ ਚਾਲੂ ਕਰਿਆ ਨਵਾਂ।
ਅੱਛਾ, ਜਦੋਂ ਧਮਾਕਾ ਹੋਇਆ ਇੱਕਦਮ ਹੱਥਾਂ ਪੈਰਾਂ ਦੀ ਪੈ ਗਈ ਕਰਮਚਾਰੀ?
ਬਹੁਤ ਬਹੁਤ ਜ਼ਿਆਦਾ ਜੀ, ਇਹ ਤਾਂ ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਕਿਹੜੀ ਕਿੱਧਰ ਨੂੰ ਜਾਂਦਾ, ਕਿਹੜਾ ਕਿੱਧਰ ਨੂੰ ਜਾਂਦਾ, ਸਾਰੇ ਅਫਸਰ ਰਾਤ ਦੇ ਤੁਰੇ।
अच्छा, कितने लोग थे और क्या वो क्या कर रहे?
ਇਹ ਉਸ ਬੰਦੇ ਪੰਜ ਛੇ ਬੰਦੇ ਇੱਥੇ ਮੌਜੂਦ ਸੀਗੇ ਜੀ, ਇੱਕ ਦੀ ਡੈਥ ਹੋ ਗਈ ਤੇ ਬਾਕੀ ਚਾਰ ਪੰਜ ਆਪਣੇ ਜ਼ਖਮੀ।
तो अभी अभी क्या स्थिति क्या है?
ਹੁਣ ਤਾਂ ਬਸ ਆਹੀ ਹੈ ਜੀ, ਨਾਰਮਲ ਆ ਕੰਮ, ਦੇਖੋ ਵੀ ਕੀ ਕਾਰਵਾਈ ਹੁੰਦੀ ਹੈ।
अच्छा, बॉयलर फटा है?
ਹਾਂਜੀ, ਬੋਇਲਰ ਫਟਾ ਜੀ।
ਇਹ ਕਾਹਦਾ ਬੋਇਲਰ ਕਾਹਦਾ ਹੈ?
ये बॉयलर किस चीज?
ਇਹ ਗੈਸ ਵੀ ਇਹ ਚ ਚੱਲਦੀ ਹੈ ਜੀ, ਇਹ ਚ ਕਾਲੇ ਤੇਲ ਨਾਲ ਵੀ ਚਲਾਇਆ ਜਾਂਦਾ, ਦੋਨੇ ਕੁਛ ਹੀ।
ਕਿੰਨਾ ਕੁ ਵੱਡਾ ਧਮਾਕਾ ਸੀ?
ਧਮਾਕਾ ਬਹੁਤ ਤਕੜਾ ਹੋਇਆ ਜੀ, ਦੇਖੋ ਟਾਇਰ ਫਟ ਜਾਂਦਾ ਕਿੰਨਾ ਕੁ ਕਿੰਨਾ ਹੁੰਦਾ।
अच्छा, हुआ क्या था इसमें?
ਇਹ ਚਲਾਇਆ ਜੀ, ਹੋਇਆ ਕੁਛ ਨਹੀਂ ਸੀ, ਪ੍ਰੋਬਲਮ ਕੋਈ ਨਹੀਂ ਸੀ, ਪਰ ਨਇਆ ਇਹਨਾਂ ਨੇ ਰਿਪੇਅਰ ਕਰਕੇ ਰੱਖਿਆ ਜੀ, ਪਰ ਕੱਲ ਚਾਲੂ ਕਰਨਾ ਸੀ ਇਹਨਾਂ ਨੂੰ ਕੋਈ।
नया था? लगता कहीं ना कहीं अनगली है जैसी वो नहीं, आप बोल रहे हो कि रिपेयर रिपेयर करके रखा था।
ਨਹੀਂ, ਅਣਗਹਿਲੀ ਤਾਂ ਕੋਈ ਨਹੀਂ। ਦੇਖੋ ਮਕੈਨਿਕ ਬੰਦੇ ਸੀ। ਨਹੀਂ, ਰਿਪੇਅਰ ਕਰਕੇ ਰੱਖਿਆ, ਪਹਿਲਾਂ ਚਲਾਇਆ ਵੀ।
ਅੱਛਾ, ਕਿੰਨੇ ਬੰਦਿਆਂ ਦੀ ਮੌਤ ਹੋਈ, ਕਿੰਨੇ ਜ਼ਖਮੀ?
ਇੱਕੋ ਹੀ, ਇੱਕ ਦੀ ਮੌਤ, ਇੱਕ ਤਿੰਨ ਚਾਰ ਬੰਦੇ ਜ਼ਖਮੀ, ਚਾਰ ਕੁ, ਹਾਂਜੀ।
ਜ਼ਖਮੀ ਕਿੰਨੇ ਨੇ? ਅੱਛਾ, ਜਿਹਨਾਂ ਦੀ ਮੌਤ ਹੋਈ ਉਹਨਾਂ ਦਾ ਪਰਿਵਾਰ ਵੀ ਇੱਥੇ ਕੰਮ ਕਰਦਾ ਹੈ?
ਬਿਲਕੁਲ ਜੀ, ਉਹਨਾਂ ਦੀ ਮੈਡਮ ਵੀ ਅੰਦਰ ਹੀ ਆ।
अच्छा, वो यहाँ पर क्या एज ए किस पोजीशन पर थे?
ਜਿਹੜਾ ਬੰਦਾ ਜਿਹਦੀ ਡੈਥ ਹੋਈ ਆ, ਉਹ ਬੰਦਾ ਮੇਨ ਆਪਰੇਟਰ ਸੀਗਾ ਜੀ, ਮੇਨ ਆਪਰੇਟਰ ਸੀ, ਬਹੁਤ ਬੰਦਾ ਦਿਮਾਗ ਵਾਲਾ ਜੀ, ਬਹੁਤ ਸਿਆਣਾ ਸੀ।
कुणाल।
ਕਿੰਨੇ ਕੰਮ ਕਰਦੇ ਸੀ ਪਰਿਵਾਰਿਕ ਮੈਂਬਰ ਉਹਨਾਂ ਦੇ ਇੱਥੇ?
ਉਹਨਾਂ ਦੋ ਹੀ ਸੀ ਜੀ, ਮੀਆਂ ਬੀਬੀ। ਹਾਂ, ਪਹਿਲਾਂ ਉਹਨਾਂ ਦੇ ਡੈਡੀ ਸੀ, ਡੈਡੀ ਦੀ ਇੱਥੇ।
ਕਿੰਨੀ ਕੁ ਉਮਰ ਹੈ ਉਹਨਾਂ ਦੀ?
ਉਹਨਾਂ ਦੀ ਹੋ ਗਈ 40 ਕਿਤੇ ਕਰੀਬ, 40 45।
ਜੀ ਸਰ, ਕੀ ਨਾਮ?
ਜਗਪਾਲ ਸਿੰਘ ਹੈ ਜੀ।
ਕਿਰਪਾਲ ਜੀ, ਕਿਹੜੀ ਜਗ੍ਹਾ ਤੇ ਹਾਦਸਾ ਵਾਪਰਿਆ ਹੈ?
ਇਹ ਜੀ ਆਪਣੇ ਏਅਰ ਹੀਟਰ ਕਹਿੰਦੇ ਆ ਜੀ ਇਹਨਾਂ ਨੂੰ, ਏਅਰ ਹੀਟਰ।
ਜੀ, ਕਿਹੜੀ ਜਗ੍ਹਾ ਤੇ ਕਿਹੜੀ ਜਗ੍ਹਾ ਤੇ ਹਾਦਸਾ ਵਾਪਰਿਆ ਹੈ?
ਨਹੀਂ, ਇਹ ਹਾਦਸਾ ਵੇਰਕਾ ਮਿਲਕ ਪਲਾਂਟ Ludhiana ਜੀ, ਏਅਰ ਹੀਟਰ ਆ ਜੀ, ਗਰਮ ਹਵਾ ਦਿੰਦੇ ਆ ਆਪਾਂ, ਪਾਊਡਰ ਬਣਾਉਂਦੇ ਆ ਸੁੱਕਾ, ਉੱਥੇ ਵਾਪਰਿਆ ਜੀ।
ਜੀ। ਅੱਛਾ, ਕਿੰਨੇ ਬੰਦਿਆਂ ਦੀ ਮੌਤ ਹੋਈ, ਕਿੰਨੇ ਬੰਦੇ?
ਇੱਕ ਇੱਕ ਦੀ ਡੈਥ ਹੋਈ ਆ ਜੀ, ਕਨਾਲ ਜੈਨ ਦੀ ਡੈਥ ਹੋਈ ਆ, ਪੰਜ ਜ਼ਖਮੀ ਆ ਜੀ ਹੋਰ।
ਅੱਛਾ, ਕਿਹਾ ਜਾ ਰਿਹਾ ਕਿ ਉਹ ਛੁੱਟੀ ਤੇ ਸੀਗਾ ਤੇ ਉਹਨੂੰ ਜਿਹੜਾ
ਨਹੀਂ, ਛੁੱਟੀ ਤੇ ਤਾਂ ਸਾਹਿਬ ਗੱਲ ਇਹ ਆ ਵੀ ਹੁਣ ਸਾਨੂੰ ਵੀ ਰਾਤ ਨੂੰ 12 ਵਜੇ ਬੁਲਾ ਲੈਂਦੇ ਆ, ਮੇਰੀ ਮਕੈਨੀਕਲ ਲਾਈਨ ਆ, 12 ਵਜੇ ਵੀ ਬੁਲਾ ਲਿਆ, 1 ਵਜੇ ਵੀ ਬੁਲਾ ਲਿਆ, ਉਹਦਾ ਆਉਣਾ ਹੀ ਪੈਣਾ ਜੀ।
ਅੱਛਾ, ਇਹ ਹਾਦਸਾ ਕਿੰਨੇ ਕੁ ਵਜੇ ਹੋਇਆ?
ਇਹ 10:30 ਦੀ ਗੱਲ ਆ ਜੀ, 10 ਵਜੇ ਫੋਨ ਗਿਆ, ਹੈਬੋਵਾਲ ਰਹਿੰਦਾ ਸੀਗਾ ਜੀ, 10:30 ਆ ਗਿਆ ਜੀ।
10:30।
ਲੱਗਦਾ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ, ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਛੁੱਟੀ ਵਾਲੇ ਦਿਨ ਬੁਲਾਇਆ ਗਿਆ।
ਉਹ ਨਹੀਂ ਨਹੀਂ, ਉਹ ਬੇਬੁਨਿਆਦ ਆ ਜੀ। ਡਿਊਟੀ ਹੁਣ ਤੁਸੀਂ ਕਿਤੇ ਸਰਕਾਰੀ ਨੌਕਰੀ ਕਰਦੇ ਹੋ, ਤੁਹਾਨੂੰ 12 ਵਜੇ 1 ਵਜੇ ਬੁਲਾ ਲੈਣ ਤਾਂ ਜਾਣਾ ਹੀ ਪੈਣਾ ਜੀ ਤੁਹਾਨੂੰ, ਇਹ ਨਹੀਂ।
ਪੱਕਾ ਕਰਮਚਾਰੀ ਸੀ ਉਹ?
ਪੱਕਾ ਸੀ ਜੀ, ਹਾਂ।
ਅੱਛਾ, ਹੁਣ ਟੀਮਾਂ ਜਾਂਚ ਪੜਤਾਲ ਦੇ ਲਈ ਕਰ ਰਹੀਆਂ ਨੇ, ਕਿਤੇ ਨਾ ਕਿਤੇ ਗਠਨ ਜਿਹੜਾ ਕੀਤਾ ਗਿਆ ਟੀਮਾਂ ਦਾ ਵੀ, ਇਹ ਕਿੱਦਾਂ ਹਾਦਸਾ ਵਾਪਰਿਆ ਹੈ?
ਨਹੀਂ, ਜੀਐਮ ਸਾਹਿਬ ਕਿਹੜਾ ਦੇ ਗਈ, ਬਾਕੀ ਮੀਟਿੰਗ ਬੈਠੂਗੀ।
ਅੱਛਾ, ਕੀ ਇਹਦੇ ਚ ਹੁੰਦਾ ਕੀ ਆ, ਮਤਲਬ ਚੈੱਕ ਜਿਹੜਾ ਟੈਕਨੀਕ?
ਇਹਦੇ ਚ ਗੈਸ ਤੇ ਚੱਲਦਾ ਹੀ, ਪਹਿਲਾਂ ਕਾਲਾ ਤੇਲ ਤੇ ਚੱਲਦੇ ਸੀ, ਏਅਰ ਹੀਟਰ ਕਹਿ ਦਿੰਦੇ ਆ, ਗਰਮ ਹਵਾ ਬਣਦੀ ਹੈ ਇਹ ਚ। ਗਰਮ ਹਵਾ ਆਪਾਂ ਪਾਊਡਰ ਨੂੰ ਦੁੱਧ ਨੂੰ ਦਿੰਦੇ ਆ, ਡੈਕਸ ਘੁੰਮਦੀ ਆ ਜੀ, 5600 ਚੱਕਰ ਮਿੰਟ ਦਾ ਡੈਕਸ ਦਾ। ਉਹ ਦੁੱਧ ਜਾਂਦਾ ਜਾਂ ਉਹਦੀ ਸਪਰੇਅ ਹੁੰਦੀ ਆ, ਇਧਰੋਂ ਗਰਮ ਹਵਾ ਪਾਊਡਰ ਬਣ ਕੇ ਡਿੱਗੀ ਜਾਂਦਾ ਜੀ ਥੱਲੇ।
ਅੱਛਾ, ਉਹਨੂੰ ਚੈੱਕ ਕਰ ਰਹੇ ਸੀ?
ਹਾਂ ਜੀ ਹਾਂ, ਦੁੱਧ ਵੱਧ ਗਿਆ ਹੋਣਾ ਜੀ ਦੀਵਾਲੀ ਕਰਕੇ, ਦੀਵਾਲੀ ਤੋਂ ਬਾਅਦ ਤਾਂ ਸਾਡੇ ਕੋਲ ਵੈਸੇ ਹੀ ਦੁੱਧ ਵੱਧ ਜਾਂਦਾ ਵਾ, ਉਹ ਪਾਊਡਰ ਪਲਾਂਟ ਚਲਾਉਣਾ ਸੀਗਾ, ਉਹਦੇ ਕਰਕੇ ਬੁਲਾਇਆ ਗਿਆ ਜੀ। ਬਾਕੀ ਜੋ ਪ੍ਰਮਾਤਮਾ ਨੂੰ ਹੋਣਾ, ਉਹ ਤਾਂ ਹੁਣ ਹਾਥੀ ਤੇ ਬੈਠੇ ਨੂੰ ਕੁੱਤਾ ਵੱਢ ਲੈਂਦਾ, ਜਦ ਆ ਲੱਗੀ ਫਿਰ ਤਾਂ।
ਬਾਕੀ ਕਰਮਚਾਰੀਆਂ ਦੇ ਸਹਿਮ ਦਾ ਮਾਹੌਲ ਕਿਤੇ ਨਾ ਕਿਤੇ ਬਣ ਗਿਆ ਸੀ ਜਦੋਂ ਬੋਇਲਰ ਫਟਿਆ?
ਕਿਵੇਂ? ਹਾਂ ਜੀ ਹਾਂ, ਉਹ ਤਾਂ ਮੇਨ ਗੇਟ ਤੱਕ ਇਹ ਹੋ ਗਿਆ ਵੀ ਪਤਾ ਨਹੀਂ ਕੀ ਧਮਾਕਾ, ਐਡਾ ਬਲਾਸਟ ਹੋਇਆ।